ਇੱਕ ਵਾਰ ਦੀ ਗੱਲ ਹੈ ਕਿ ਇੱਕ ਆਦਮੀ ਬਹੁਤ ਚਿੰਤਾ 'ਚ ਸੀ, ਵਿਚਾਰਾਂ 'ਚ ਸੀ ਅਤੇ ਉਹਨੂੰ ਰਾਤ ਭਰ ਨੀਂਦ ਨਹੀਂ ਆ ਰਹੀ ਸੀ। ਰਾਤ ਦੇ ਦੋ ਵਜੇ ਉਸ ਉੱਠਿਆ, ਉੱਠ ਕੇ ਉਹਨੇ ਚਾਹ ਪੀਤੀ, ਇੱਧਰ ਉੱਧਰ ਘੁੰਮਿਆ, ਫਿਰ ਵੀ ਨੀਂਦ ਨਹੀਂ ਆਈ। ਉਹਨੇ ਹਾਰ ਕੇ ਆਪਣੀ ਗੱਡੀ ਬਾਹਰ ਕੱਢੀ ਅਤੇ ਰੋਡ 'ਤੇ ਜਾਂਦਾ ਪਿਆ ਸੀ, ਅੱਗੇ ਗੁਰਦੁਆਰਾ ਆ ਗਿਆ। ਉਹ ਗੁਰਦੁਆਰੇ ਚਲਿਆ ਗਿਆ ਮੱਥਾ ਟੇਕਣ। ਉਸ ਤੋਂ ਅੱਗੇ ਇੱਕ ਆਦਮੀ ਅੱਧੀ ਰਾਤ ਹੋਰ ਬੈਠਾ ਸੀ। ਉਹ ਉਹਨੂੰ ਵੇਖ ਕੇ ਹੈਰਾਨ ਹੋ ਗਿਆ ਕਿ ਤੂੰ ਇੱਥੇ ਕੀ ਕਰਦਾ? ਕਹਿੰਦਾ, ਮੈਂ ਕੀ ਕਰਨਾ, ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਨ ਆਇਆ ਕਿ ਮੇਰੀ ਬੀਵੀ ਬਹੁਤ ਬਿਮਾਰ ਹੈ, ਉਹਦਾ ਕੱਲ੍ਹ ਨੂੰ ਆਪਰੇਸ਼ਨ ਹੈ, ਨਾ ਮੇਰੇ ਕੋਲ ਕੋਈ ਪੈਸਾ ਹੈ ਅਤੇ ਨਾ ਮੇਰੇ ਕੋਲ ਕੁਛ, ਅਤੇ ਜੇ ਬਚੀ ਵੀ ਨਾ ਤਾਂ ਵੀ ਮੇਰੇ ਕੋਲ ਕੁਛ ਨਹੀਂ ਰਹਿਣਾ। ਇੰਨੀ ਟੈਨਸ਼ਨ 'ਚ ਉਹ ਬੰਦੇ ਨੇ ਸੋਚਿਆ ਤੇ ਮੇਰੇ ਤੋਂ ਵੀ ਜ਼ਿਆਦਾ ਪਰੇਸ਼ਾਨ ਆ, ਮੇਰੇ ਕੋਲ ਤਾਂ ਪੈਸਾ ਵੀ ਹਰ ਚੀਜ਼ ਆ। ਉਸ ਬੰਦੇ ਨੇ ਉਹਨੂੰ ਥੋੜ੍ਹੇ ਪੈਸੇ ਦਿੱਤੇ ਅਤੇ ਉਹਨੂੰ ਕਿਹਾ, ਆਹ ਲੈ ਮੇਰਾ ਕਾਰਡ, ਤੂੰ ਇਸ ਤਰ੍ਹਾਂ ਕਰੀਂ, ਜਦੋਂ ਜ਼ਰੂਰਤ ਪਵੇ ਇਸ ਨੰਬਰ 'ਤੇ ਮੈਨੂੰ ਫੋਨ ਕਰੀਂ ਅਤੇ ਮੈਂ ਤੇਰੀ ਸਹਾਇਤਾ ਲਈ ਆ ਜਾਵਾਂਗਾ। ਉਹਨੇ ਉਹਦਾ ਕਾਰਡ ਨਹੀਂ ਲਿਆ। ਉਹ ਕਹਿੰਦਾ, ਤੈਨੂੰ ਰੱਬ ਨੇ ਰਾਤ ਜਗਾਇਆ, ਮੇਰੇ ਲਈ ਇੱਥੇ ਭੇਜਿਆ, ਨਾਲੇ ਤੈਨੂੰ ਸਿੱਖਿਆ ਮਿਲੀ, ਨਾਲੇ ਮੈਨੂੰ ਮਿਲੀ। ਇਸ ਕਰਕੇ ਕਹਿੰਦੇ ਜ਼ਿੰਦਗੀ ਮੈਂ ਕਭੀ ਵਿਚਾਰਾਂ 'ਚ ਨਹੀਂ ਪੜਨਾ ਚਾਹੀਦਾ। ਸੋਚੀਏ, ਸਮੇਂ ਦਾ ਇਹ ਪ੍ਰਕੋਪ ਹੈ, ਹਮੇਸ਼ਾ ਚਾਂਦ ਔਰ ਸੂਰਜ ਨੂੰ ਵੀ ਗ੍ਰਹਿਣ ਲੱਗਦਾ ਹੈ। ਮੈਂ ਔਰ ਤੁਸੀਂ, ਆਪਾਂ ਇਨਸਾਨ ਆ ਇੱਕ।